ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਨੂੰ। ਦੋਸਤੋ, ਮੇਰੇ ਦੋ ਬੱਚੇ ਸੀ, ਇੱਕ ਮੁੰਡਾ ਤੇ ਇੱਕ ਕੁੜੀ ਸੀ। ਮੁੰਡਾ ਮੇਰਾ ਕਾਲਜ ਜਾਂਦਾ ਸੀ, ਕੁੜੀ 8ਵੀਂ ਕਲਾਸ ਦੇ ਵਿੱਚ ਸੀ। ਮੇਰੇ ਭਰਾ ਦੇ ਮੁੰਡੇ ਦਾ, ਯਾਨੀ ਕਿ ਮੇਰੇ ਭਤੀਜੇ ਦਾ ਵਿਆਹ ਸੀ ਅਤੇ ਮੈਂ ਆਪਣੇ ਬੱਚਿਆਂ ਦੇ ਨਾਲ ਵਿਆਹ 'ਤੇ ਜਾ ਰਹੀ ਸੀ। ਮੇਰਾ ਘਰ ਵਾਲਾ ਅਗਲੇ ਦਿਨ ਸਿੱਧਾ ਘਰ ਵਿਆਹ 'ਤੇ ਪਹੁੰਚਣ ਵਾਲਾ ਸੀ। ਅਸੀਂ ਦੁਪਹਿਰ ਤੱਕ ਮੇਰੇ ਪੇਕੇ ਪਿੰਡ ਪਹੁੰਚ ਗਏ ਸੀ। ਦਸੰਬਰ ਦਾ ਮਹੀਨਾ ਸੀ ਤੇ ਠੰਡ ਪੈ ਰਹੀ ਸੀ। ਕਈ ਦਿਨਾਂ ਤੋਂ ਸੂਰਜ ਨਹੀਂ ਨਿਕਲਿਆ ਸੀ। ਧੁੰਦ ਵੀ ਸਾਰਾ ਦਿਨ ਪੈਂਦੀ ਰਹੀ ਸੀ। ਪੇਕੇ ਘਰ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਸੀ। ਖਾਣਾ ਪੀਣਾ ਤੇ ਸ਼ਰਾਬ ਲਗਾਤਾਰ ਚੱਲ ਰਹੀ ਸੀ। ਘਰ ਦੇ ਵਿੱਚ ਪਹਿਲੇ ਮੁੰਡੇ ਦਾ ਵਿਆਹ ਹੋਣ ਕਰਕੇ ਬਹੁਤ ਖੁਸ਼ੀ ਸੀ। ਮੈਂ ਤੇ ਮੇਰੇ ਬੱਚੇ ਵੀ ਉਸ ਖੁਸ਼ੀ ਦੇ ਮਾਹੌਲ ਦੇ ਵਿੱਚ ਰੰਗ ਗਏ। ਸ਼ਾਮ ਨੂੰ ਰੋਟੀ ਪਾਣੀ ਤੋਂ ਬਾਅਦ ਜਾਗੋ ਕੱਢੀ ਗਈ। ਉਸ ਤੋਂ ਬਾਅਦ ਡੀਜੇ ਅਤੇ ਭੰਗੜਾ ਪੈਣ ਲੱਗਾ। ਪੂਰਾ ਵਿਹੜਾ ਨੱਚਣ ਵਾਲਿਆਂ ਨਾਲ ਭਰਿਆ ਹੋਇਆ ਸੀ। ਸਾਰੇ ਬੰਦੇ ਸ਼ਰਾਬ ਨਾਲ ਰੱਜੇ ਹੋਏ ਸੀ ਅਤੇ ਕਿਸੇ ਨੂੰ ਵੀ ਕੋਈ ਸੁਰਤ ਨਹੀਂ ਸੀ। ਇਸੇ ਮੌਕੇ ਦਾ ਫਾਇਦਾ ਚੁੱਕ ਕੇ ਇੱਕ ਜਵਾਨ ਜਿਹਾ ਮੁੰਡਾ ਵਾਰ-ਵਾਰ ਮੇਰੇ ਨਾਲ ਨੱਚਦੀ ਨਾਲ ਖਹਿਣ ਲੱਗਾ। ਹਨੇਰਾ ਕਾਫ਼ੀ ਹੋ ਚੁੱਕਿਆ ਸੀ ਤੇ ਮੈਂ ਜਦੋਂ ਕੈਮਰੇ ਦੀ ਰੋਸ਼ਨੀ ਮੇਰੇ ਵਾਲੇ ਪਾਸੇ ਨਹੀਂ ਸੀ ਪੈਂਦੀ ਤਾਂ ਉਹ ਮੱਲੋ-ਮੱਲੀ ਮੇਰੇ ਨਾਲ ਛੂਹ ਕੇ ਜਾਂਦਾ। ਉਹ ਇੰਨਾ ਕੁ ਜਵਾਨ ਸੀ ਕਿ ਮੇਰੇ ਮੁੰਡੇ ਦਾ ਹਾਣੀ ਹੋਵੇਗਾ, ਪਰ ਇੰਨੀ ਉਮਰ ਦੇ ਵਿੱਚ ਉਹਦਾ ਇੰਨਾ ਹੌਸਲਾ ਦੇਖ ਕੇ ਮੈਂ ਤਾਂ ਬਹੁਤ ਹੈਰਾਨ ਸੀ। ਉਸ ਨੂੰ ਤਾਂ ਜਿਵੇਂ ਡਰ ਹੀ ਨਹੀਂ ਸੀ ਕਿ ਕਿਸੇ ਨੇ ਉਸਦੀ ਛਿੱਤਰ ਪਰੇਡ ਵੀ ਹੋ ਸਕਦੀ ਹੈ। ਜਿਵੇਂ-ਜਿਵੇਂ ਰਾਤ ਬੀਤਦੀ ਰਹੀ ਸੀ, ਭੰਗੜਾ ਤੇਜ਼ ਹੁੰਦਾ ਜਾ ਰਿਹਾ ਸੀ ਤੇ ਉਸ ਬਦਤਮੀਜ਼ ਦੀਆਂ ਹਰਕਤਾਂ ਵੀ ਵੱਧਦੀਆਂ ਹੀ ਜਾ ਰਹੀਆਂ ਸੀ। ਹੁਣ ਤਾਂ ਉਹ ਪਾਗਲ ਜਿਹਾ ਅੱਖ ਬਚਾ ਕੇ ਵੀ ਵਾਰ-ਵਾਰ ਡਬਲ ਰੋਟੀਆਂ 'ਤੇ ਹੱਥ ਫੇਰੀ ਜਾਂਦਾ ਸੀ। ਮੈਂ ਉਹਨਾਂ ਨੂੰ ਅੱਖਾਂ ਦੇ ਨਾਲ ਕਈ ਵਾਰ ਘੂਰ ਕੇ ਦੇਖਿਆ, ਪਰ ਉਹਦੇ 'ਤੇ ਮੇਰੀ ਘੂਰਨ ਦਾ ਕੋਈ ਅਸਰ ਨਾ ਹੋਇਆ। ਪਹਿਲਾਂ-ਪਹਿਲਾਂ ਤਾਂ ਮੈਨੂੰ ਬੜਾ ਹੀ ਗੁੱਸਾ ਚੜ੍ਹਿਆ। ਇੱਕ ਵਾਰ ਤਾਂ ਦਿਲ ਕੀਤਾ ਕਿ ਉਹਨੂੰ ਚੰਗਾ ਹੀ ਸਬਕ ਸਿਖਾਵਾਂ। ਪਰ ਫਿਰ ਮੈਂ ਇਹ ਖ਼ਿਆਲ ਦਿਲ ਤੋਂ ਕੱਢ ਦਿੱਤਾ। ਵਿਆਹ ਦਾ ਇੰਨਾ ਸੋਹਣਾ ਖੁਸ਼ੀਆਂ ਭਰਿਆ ਮਾਹੌਲ ਸੀ ਅਤੇ ਮੈਂ ਉਸ ਸਮੇਂ ਰੰਗ ਦੇ ਵਿੱਚ ਭੰਗ ਨਹੀਂ ਪਾਉਣਾ ਚਾਹੁੰਦੀ ਸੀ, ਪਰ ਉਹਨੇ ਮੇਰੀ ਚੁੱਪ ਨੂੰ ਸਹਿਮਤੀ ਸਮਝ ਕੇ ਗੰਦੀਆਂ ਤੋਂ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਹੌਲੀ-ਹੌਲੀ ਉਹ ਗਧੇ ਦੀਆਂ ਹਰਕਤਾਂ ਨੇ ਮੇਰੇ ਅੰਦਰ ਵੀ ਗਰਮੀ ਪੈਦਾ ਕਰ ਦਿੱਤੀ। ਖੁਸ਼ੀਆਂ ਦਾ ਮਾਹੌਲ ਸੀ ਤੇ ਸਾਰੇ ਜਾਣੇ ਬਹੁਤ ਹੀ ਖੁਸ਼ ਸੀ। ਮਸਤੀ ਦੇ ਵਿੱਚ ਸਾਰੇ ਨੱਚ ਰਹੇ ਸੀ ਤੇ ਪਤਾ ਨਹੀਂ ਕਿਉਂ ਨਾ ਚਾਹੁੰਦੇ ਹੋਏ ਵੀ ਮੈਂ ਵੀ ਮਸਤੀ ਨਾਲ ਉਸ ਮੁੰਡੇ ਦੀਆਂ ਹਰਕਤਾਂ ਦਾ ਰਸ ਮਾਣ ਰਹੀ ਸੀ ਤੇ ਸ਼ਾਇਦ ਉਸ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੈਨੂੰ ਵੀ ਹੁਣ ਸਵਾਦ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਉਹ ਵੱਧਦਾ ਹੀ ਜਾ ਰਿਹਾ ਸੀ। ਮੈਂ ਨੱਚਦੀ-ਨੱਚਦੀ ਬਾਹਰ ਦੇ ਵੱਲ ਨੂੰ ਹੋਈ ਤਾਂ ਉਸਨੇ ਮੈਨੂੰ ਪਿੱਛੇ ਹੱਥ ਨਾਲ ਮਾਰਿਆ। ਮੈਨੂੰ ਵੀ ਅੰਦਰੋਂ-ਅੰਦਰੀਂ ਹੁਲਾਰਾ ਜਿਹਾ ਆ ਗਿਆ। ਮੇਰੀਆਂ ਬੋਲਾਂ ਦੇ ਬਟਨ ਵੀ ਆਕੜ ਗਏ ਅਤੇ ਵਿਕਟ ਵੀ ਗਿੱਲੀ ਹੋਣ ਲੱਗੀ ਸੀ। ਉਹ ਮੁੰਡਾ ਤਾਂ ਮੇਰਾ ਕੰਮ ਖ਼ਰਾਬ ਕਰਨ ਲੱਗਾ ਸੀ। ਮੈਂ ਉਹਦੇ ਵੱਲ ਦੇਖਿਆ ਪਰ ਹਨੇਰਾ ਬਹੁਤ ਸੀ, ਪਰ ਫਿਰ ਵੀ ਮੈਂ ਉਸਦੇ ਚਿਹਰੇ 'ਤੇ ਹਾਸਾ ਦੇਖ ਲਿਆ ਤੇ ਇੱਕਦਮ ਮੈਨੂੰ ਸ਼ਰਮ ਜਿਹੀ ਆ ਗਈ, ਪਰ ਫਿਰ ਮੇਰੇ ਬੁੱਲ੍ਹਾਂ 'ਤੇ ਵੀ ਹਾਸਾ ਜਿਹਾ ਆ ਗਿਆ। ਉਸਨੇ ਵੀ ਜ਼ਰੂਰ ਮੇਰਾ ਹਾਸਾ ਦੇਖ ਲਿਆ ਸੀ, ਇਸੇ ਲਈ ਉਹ ਆਪਣਾ ਬੈਟ ਲੈ ਕੇ ਮੇਰੇ ਵੱਲ ਵਧਿਆ। ਮੈਂ ਆਲੇ-ਦੁਆਲੇ ਦੇਖ ਕੇ ਥੋੜ੍ਹਾ ਹੋਰ ਪਿੱਛੇ ਹੋ ਗਈ। ਮੈਂ ਹੁਣ ਨੱਚਣ ਵਾਲਿਆਂ ਤੋਂ ਪਿੱਛੇ ਸੀ ਤੇ ਮੈਨੂੰ ਕੋਈ ਉਦੋਂ ਹੀ ਦੇਖ ਸਕਦਾ ਸੀ ਜੇਕਰ ਕੋਈ ਪਿੱਛੇ ਨੂੰ ਦੇਖਦਾ। ਇਸ ਵਾਰ ਉਹ ਮੇਰੇ ਕੋਲ ਆਇਆ ਤਾਂ ਉਸਨੇ ਜ਼ੋਰ ਨਾਲ ਮੇਰੇ ਪਿੱਛੇ ਜੱਫਾ ਮਾਰਿਆ। ਮੈਂ ਉਹਦੇ ਵੱਲ ਦੇਖਿਆ ਤਾਂ ਉਹ ਬੇਸ਼ਰਮੀ ਨਾਲ ਹੱਸ ਪਿਆ ਅਤੇ ਨਾਲ ਹੀ ਮੈਨੂੰ ਅੱਖ ਮਾਰ ਦਿੱਤੀ। ਮੈਂ ਵੀ ਹੱਸ ਕੇ ਉਹਨੂੰ ਹੱਲਾਸ਼ੇਰੀ ਦਿੱਤੀ। ਇਸ ਵਾਰ ਉਹਨੇ ਹਿੰਮਤ ਦਿਖਾਈ ਤੇ ਮੇਰੀ ਵਿਕਟ ਨੂੰ ਦੇਖਦੇ ਹੀ ਕੋਸ਼ਿਸ਼ ਕਰਨ ਲੱਗਾ। ਮੇਰੀਆਂ ਅੱਖਾਂ ਮਸਤੀ ਵਿੱਚ ਬੰਦ ਹੋਣ ਲੱਗੀਆਂ। ਉਦੋਂ ਹੀ ਡੀਜੇ ਬੰਦ ਹੋ ਗਿਆ। ਮੈਂ ਆਪਣੇ ਸ਼ਾਲ ਨੂੰ ਖੋਲ੍ਹ ਕੇ ਦੁਬਾਰਾ ਬੁੱਕਲ ਮਾਰੀ ਤੇ ਉਹ ਮੁੰਡਾ ਵੀ ਉੱਥੋਂ ਪਾਰ ਨੂੰ ਖਿਸਕ ਗਿਆ। ਉਸੇ ਹੀ ਵੇਲੇ ਮੇਰਾ ਭਰਾ ਨੇ ਡੀਜੇ ਬੰਦ ਕਰ ਦਿੱਤਾ ਤੇ ਸਭ ਨੂੰ ਸੌਣ ਦੇ ਲਈ ਆਖ ਰਿਹਾ ਸੀ। ਸੱਚ ਕਹਾਂ ਤਾਂ ਉਸ ਵੇਲੇ ਮੈਨੂੰ ਆਪਣੇ ਆਪ ਤੇ ਆਪਣੀ ਕਿਸਮਤ 'ਤੇ ਬਹੁਤ ਗੁੱਸਾ ਆਇਆ, ਕਿਉਂਕਿ ਉਸੇ ਵੇਲੇ ਤਾਂ ਮਜ਼ਾ ਆਉਣਾ ਸੀ, ਅਜੇ ਸ਼ੁਰੂ ਹੀ ਹੋਇਆ ਸੀ ਕਿ ਸਾਰਾ ਕੰਮ ਖ਼ਰਾਬ ਹੋ ਗਿਆ। ਰਾਤ ਦਾ 1 ਵੱਜ ਚੁੱਕਿਆ ਸੀ ਤੇ ਮੇਰਾ ਭਰਾ ਸਾਰਿਆਂ ਨੂੰ ਸੌਣ ਦੇ ਲਈ ਕਹਿ ਰਿਹਾ ਸੀ। ਉਹ ਕਹਿੰਦਾ, ਜੇ ਆਪਾਂ ਸਾਰੀ ਰਾਤ ਨੱਚਦੇ ਰਹਾਂ ਤਾਂ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ ਤੇ ਸਵੇਰੇ ਨੂੰ ਬਰਾਤ ਵੀ ਲੇਟ ਹੋ ਜਾਣੀ ਆ। ਉਹ ਮੁੰਡਾ ਆਪਣੇ ਘਰ ਚਲਾ ਗਿਆ ਸੀ। ਮੈਂ ਉਹਨੂੰ ਜਾਣਦੀ ਸੀ, ਉਹ ਸਾਡੇ ਸ਼ਰੀਕੇ ਦੇ ਵਿੱਚੋਂ ਹੀ ਆਉਂਦਾ ਸੀ। ਮੈਂ ਮੰਜੇ 'ਤੇ ਲੰਮੀ ਪਈ ਪਾਸੇ ਮਾਰੀ ਜਾ ਰਹੀ ਸੀ, ਪਰ ਨੀਂਦ ਨਹੀਂ ਆਈ। ਵਿਕਟ ਵਿੱਚ ਤਾਂ ਕੰਮ ਖ਼ਰਾਬ ਹੋਇਆ ਪਿਆ ਸੀ। ਮੈਂ ਅੱਜ ਤੱਕ ਆਪਣੇ ਘਰਵਾਲੇ ਤੋਂ ਬਿਨਾਂ ਕਿਸੇ ਨੂੰ ਵਿਕਟ ਨਹੀਂ ਸੀ ਦਿਖਾਈ, ਪਰ ਪਤਾ ਨਹੀਂ ਅੱਜ ਕੀ ਹੋ ਗਿਆ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਉਹ ਕਿਤੋਂ ਆ ਜਾਵੇ ਤੇ ਮੇਰੇ ਨਾਲ ਮੈਚ ਖੇਡੇ, ਪਰ ਹੁਣ ਉਸਨੇ ਕਿੱਥੇ ਆਉਣਾ ਸੀ। ਮੈਂ ਉੱਥੇ ਇੰਨੀਆਂ ਜ਼ਨਾਨੀਆਂ ਦੇ ਵਿੱਚ ਲੰਮੇ ਪਈ ਸੀ, ਕੁਝ ਵੀ ਕਰ ਨਹੀਂ ਸਕਦੀ ਸੀ। ਜਦੋਂ ਸਾਰੀਆਂ ਸੌਂ ਗਈਆਂ ਤੇ ਮੈਂ ਬਾਥਰੂਮ ਦੇ ਵਿੱਚ ਗਈ ਤੇ ਇਕੱਲੀ ਉਦੋਂ ਤੱਕ ਮੈਚ ਖੇਡਦੀ ਰਹੀ ਜਦੋਂ ਤੱਕ ਮੈਂ ਜਿੱਤ ਨਹੀਂ ਗਈ। ਵਾਸ਼ਰੂਮ ਵਿੱਚੋਂ ਆ ਕੇ ਮੈਂ ਲੰਮੀ ਪੈ ਗਈ, ਪਰ ਨੀਂਦ ਬੜੀ ਹੀ ਔਖੀ ਆਈ। ਸਵੇਰੇ ਤੜਕੇ ਸਾਰ ਮੇਰੀ ਅੱਖ ਖੁੱਲ੍ਹੀ ਤਾਂ ਘਰ ਦੇ ਵਿੱਚ ਸਾਰੇ ਤਿਆਰ ਹੋ ਰਹੇ ਸੀ। ਮੈਂ ਵੀ ਉੱਠ ਕੇ ਤਿਆਰ ਹੋਈ ਅਤੇ ਆਪਣੀ ਕੁੜੀ ਨੂੰ ਵੀ ਤਿਆਰ ਕੀਤਾ। ਮੁੰਡਾ ਮੇਰਾ ਤਾਂ ਪਹਿਲਾਂ ਹੀ ਤਿਆਰ ਸੀ। ਬਰਾਤ ਦੇ ਵਿੱਚ ਮੈਨੂੰ ਉਹ ਮੁੰਡਾ ਦਿਖਿਆ ਜੋ ਮੇਰੇ ਵੱਲ ਝਾਕੀ ਹੀ ਜਾ ਰਿਹਾ ਸੀ। ਪਰ ਹੁਣ ਮੇਰਾ ਘਰਵਾਲਾ ਨਾਲ ਸੀ ਤੇ ਇੰਨੀ ਰਿਸ਼ਤੇਦਾਰੀ ਸੀ ਕਿ ਮੈਂ ਆਪਣਾ ਬਚਾਅ ਕੀਤਾ ਤੇ ਉਸ ਮੁੰਡੇ ਵੱਲ ਧਿਆਨ ਨਾ ਦਿੱਤਾ। ਉਹ ਅੱਖਾਂ ਹੀ ਅੱਖਾਂ ਵਿੱਚ ਇਸ਼ਾਰੇ ਕਰੀ ਜਾ ਰਿਹਾ ਸੀ ਤੇ ਮੈਂ ਵੀ ਇੱਧਰ-ਉੱਧਰ ਦੇਖ ਕੇ ਅੱਖਾਂ ਮਟਕਾਈ ਦਿੱਤੀਆਂ। ਸਾਰਾ ਦਿਨ ਇਸੇ ਤਰ੍ਹਾਂ ਅੱਖ ਮਟੱਕਾ ਕਰਦੇ ਨਿਕਲ ਗਿਆ। ਸ਼ਾਮ ਨੂੰ ਮੈਂ ਆਪਣੇ ਮੁੰਡੇ ਨੂੰ ਉਸ ਮੁੰਡੇ ਨਾਲ ਗੱਲਾਂ ਕਰਦੇ ਦੇਖਿਆ। ਉਹ ਦੋਨੋਂ ਹਾਣੀ ਸੀ ਤੇ ਦੇਖਣ ਨੂੰ ਭਰਾ ਲੱਗਦੇ ਸੀ। ਥੋੜ੍ਹੀ ਦੇਰ ਬਾਅਦ ਵਾਪਸ ਤੁਰ ਪਏ। ਸ਼ਾਮ ਨੂੰ ਜਦ ਬਰਾਤ ਵਾਪਸ ਘਰ ਪੁੱਜੀ ਤਾਂ ਸਾਰੇ ਬੰਦੇ ਸ਼ਰਾਬੀ ਹੋਏ ਸੀ। ਮੇਰਾ ਘਰਵਾਲਾ ਵੀ ਸ਼ਰਾਬ ਨਾਲ ਰੱਜਿਆ ਪਿਆ ਸੀ। ਪਾਣੀ ਵਾਰਨ ਪਿੱਛੋਂ ਜਲਦੀ ਹੀ ਫੇਰ ਸਾਰੇ ਨੱਚਣ ਲੱਗ ਪਏ ਨਵੀਂ ਵਹੁਟੀ ਦੇ ਘਰ ਆਉਣ ਦੀ ਖੁਸ਼ੀ ਦੇ ਵਿੱਚ। ਸਾਰੇ ਨੱਚ ਹੀ ਰਹੇ ਸੀ। ਮੇਰੀਆਂ ਨਜ਼ਰਾਂ ਤਾਂ ਉਸ ਮੁੰਡੇ ਨੂੰ ਲੱਭ ਰਹੀਆਂ ਸੀ, ਪਰ ਉਹ ਪਤਾ ਨਹੀਂ ਕਿੱਥੇ ਗੁਆਚ ਗਿਆ ਸੀ। ਹੁਣ ਤਾਂ ਮੌਕਾ ਵੀ ਬਹੁਤ ਵਧੀਆ ਸੀ ਤੇ ਅੱਜ ਧੁੰਦ ਵੀ ਬਹੁਤ ਸੰਘਣੀ ਪਈ ਹੋਈ ਸੀ। ਵਿਹੜੇ ਵਿੱਚ ਜਿੱਥੇ ਸਾਰੇ ਨੱਚ ਰਹੇ ਸੀ, ਉੱਥੇ ਥੋੜ੍ਹੇ ਪਿੱਛੇ ਵੱਲ ਨੂੰ ਪੂਰਾ ਗੁੱਪ ਹਨੇਰਾ ਸੀ। ਮੈਨੂੰ ਉਹ ਮੁੰਡਾ ਕਿਤੇ ਨਜ਼ਰ ਨਾ ਆਇਆ। ਮੈਂ ਉਦਾਸ ਜਿਹੀ ਹੋ ਗਈ ਤੇ ਮਨੋ-ਮਨੀ ਫੈਸਲਾ ਕਰ ਲਿਆ ਸੀ ਕਿ ਅੱਜ ਰਾਤ ਉਸ ਮੁੰਡੇ ਨਾਲ ਮੈਚ ਖੇਡ ਕੇ ਹੀ ਰਵਾਂਗੀ, ਪਰ ਉਹ ਤਾਂ ਕਿਤੇ ਦਿਖਾਈ ਨਹੀਂ ਸੀ ਪਿਆ। ਮੈਂ ਘਰ ਵਿੱਚ ਹਰ ਪਾਸੇ ਉਸ ਨੂੰ ਲੱਭਿਆ ਤੇ ਗੇਟ ਵੱਲ ਨੂੰ ਵੀ ਨਿਗਾਹ ਮਾਰੀ ਤੇ ਗਲੀ ਵਿੱਚ ਵੀ ਦੇਖਿਆ, ਪਰ ਉਹ ਕਿਤੇ ਵੀ ਨਹੀਂ ਸੀ। ਮੈਂ ਉਦਾਸ ਹੋ ਕੇ ਵਾਪਸ ਮੁੜ ਗਈ ਅਤੇ ਜਿੱਥੇ ਸਾਰੇ ਨੱਚ ਰਹੇ ਸੀ, ਉੱਥੇ ਹਨੇਰੇ ਵਿੱਚ ਪਿੱਛੇ ਜਿਹੇ ਖੜ੍ਹੀ ਹੋ ਗਈ। ਮੇਰਾ ਦਿਲ ਕੀਤਾ ਜਾ ਕੇ ਲੰਮੀ ਪੈ ਜਾਵਾਂ। ਇੱਕਦਮ ਹੀ ਪੁੱਟਿਆ ਸੀ ਕਿ ਮੈਂ ਡਰ ਗਈ, ਕਿਉਂਕਿ ਅਚਾਨਕ ਹੀ ਕਿਸੇ ਨੇ ਮੇਰੇ ਪਿੱਛੇ ਜੱਫਾ ਮਾਰਿਆ। ਮੇਰੇ ਪੈਰ ਉੱਥੇ ਹੀ ਜੰਮ ਗਏ। ਮੇਰੇ ਮਨ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਮੈਂ ਚੁੱਪਚਾਪ ਖੜ੍ਹੀ ਰਹੀ ਤੇ ਇੱਧਰ-ਉੱਧਰ ਦੇਖਦੀ ਰਹੀ। ਭਾਵੇਂ ਗੁੱਪ ਹਨੇਰਾ ਸੀ ਤੇ ਕੋਈ ਸਾਨੂੰ ਦੇਖ ਨਹੀਂ ਸਕਦਾ ਸੀ। ਮੈਂ ਖੁਦ ਉਸ ਮੁੰਡੇ ਦਾ ਚਿਹਰਾ ਨਹੀਂ ਦੇਖ ਸਕਦੀ, ਪਰ ਖੁੱਲ੍ਹੇ ਵਿਹੜੇ ਵਿੱਚੋਂ ਕਿਸੇ ਦੇ ਵੀ ਸਾਡੇ ਵੱਲ ਆ ਜਾਣ ਦਾ ਖ਼ਤਰਾ ਸੀ। ਮੇਰੇ ਦਿਲ ਦੀ ਗੱਲ ਨੂੰ ਸ਼ਾਇਦ ਉਹ ਮੁੰਡਾ ਵੀ ਸਮਝ ਗਿਆ ਸੀ। ਉਸ ਨੇ ਮੇਰੀ ਬਾਂਹ ਫੜ ਕੇ ਮੈਨੂੰ ਘਰੋਂ ਬਾਹਰ ਨੂੰ ਖਿੱਚਿਆ ਤਾਂ ਮੈਂ ਉਸ ਦੇ ਪਿੱਛੇ-ਪਿੱਛੇ ਤੁਰ ਪਈ। ਸਾਡੇ ਘਰ ਤੋਂ ਤਿੰਨ ਘਰ ਛੱਡ ਕੇ ਪਿੰਡ ਦਾ ਜੰਝ ਘਰ ਸੀ ਅਤੇ ਉਹ ਮੈਨੂੰ ਉੱਥੇ ਲੈ ਗਿਆ ਤੇ ਇੱਕ ਛੋਟੇ ਜਿਹੇ ਕਮਰੇ ਅੰਦਰ ਮੈਨੂੰ ਲੈ ਗਿਆ। ਮੈਨੂੰ ਉੱਥੇ ਘੁੱਪ ਹਨੇਰੇ ਵਿੱਚ ਨਜ਼ਰ ਤਾਂ ਕੁਝ ਵੀ ਨਹੀਂ ਆ ਰਿਹਾ ਸੀ। ਉਸ ਕਮਰੇ ਵਿੱਚ ਲਿਜਾਂਦਿਆਂ ਸਾਰ ਉਸਨੇ ਮੇਰੇ ਨਾਲ ਮੈਚ ਖੇਡਣਾ ਸ਼ੁਰੂ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਮੁੰਡੇ ਦੀ ਉਮਰ ਦਾ ਤੇ ਅੱਗੋਂ ਕੁਝ ਨਾ ਬੋਲਿਆ। ਮੈਂ ਫਿਰ ਉਹਨੂੰ ਕਿਹਾ ਕਿ ਤੈਨੂੰ ਕੋਈ ਹੋਰ ਨਹੀਂ ਲੱਭੀ, ਮੇਰੇ ਪਿੱਛੇ ਕਿਉਂ ਪਿਆਂ, ਮੈਂ ਤੇਰੀ ਮਾਂ ਦੀ ਉਮਰ ਦੀ ਹੋਣੀ ਆਂ। ਪਰ ਉਹਦੇ 'ਤੇ ਮੇਰੀਆਂ ਗੱਲਾਂ ਦਾ ਕੋਈ ਵੀ ਅਸਰ ਨਾ ਹੋਇਆ।
ਉਹ ਬੱਸ ਮੈਚ ਖੇਡਦਾ ਰਿਹਾ। ਉਹਨੇ ਬਥੇਰੇ ਚੌਕੇ-ਛੱਕੇ ਲਾਏ ਤੇ ਚੰਗਾ ਮੈਚ ਖੇਡਿਆ। ਫਿਰ ਉਹਨੇ ਬੜੇ ਹੀ ਆਰਾਮ ਨਾਲ ਮੈਨੂੰ ਹੌਲੀ-ਹੌਲੀ ਥੱਲੇ ਲਾਹਿਆ। ਮੇਰਾ ਸਰੀਰ ਬੁਰੀ ਤਰ੍ਹਾਂ ਟੁੱਟ ਰਿਹਾ ਸੀ। ਮੈਥੋਂ ਖੜ੍ਹਾ ਹੋਣਾ ਵੀ ਮੁਸ਼ਕਲ ਜਾਪ ਰਿਹਾ ਸੀ, ਪਰ ਜਲਦੀ ਘਰੇ ਪਹੁੰਚਣਾ ਵੀ ਜ਼ਰੂਰੀ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਮੇਰੇ ਘਰ ਵਾਲੇ ਨੂੰ ਕਿਤੇ ਸ਼ੱਕ ਨਾ ਪੈ ਜਾਵੇ। ਇੰਨਾ ਚੰਗਾ ਮੈਚ ਤਾਂ ਕਦੇ ਮੇਰੇ ਘਰ ਵਾਲੇ ਨਹੀਂ ਕੀਤਾ ਸੀ, ਮੇਰੇ ਨਾਲ ਨਹੀਂ ਖੇਡਿਆ ਸੀ, ਨਾ ਹੀ ਉਹਨੇ ਕਦੇ ਛੱਕੇ ਲਾਏ ਸੀ। ਮੈਂ ਉਹਨੂੰ ਭਰੀਆਂ ਅੱਖਾਂ ਨਾਲ ਕਿਹਾ ਕਿ ਚੰਗਾ, ਹੁਣ ਮੈਂ ਚੱਲਦੀ ਆਂ, ਕਿਸੇ ਨੂੰ ਪਤਾ ਨਹੀਂ ਲੱਗ ਜਾਵੇ। ਮੇਰਾ ਜਾਣ ਨੂੰ ਦਿਲ ਨਹੀਂ ਸੀ ਕਰ ਰਿਹਾ, ਪਰ ਮਜਬੂਰੀ ਸੀ। ਮੈਂ ਉਹਨੂੰ ਕਿਹਾ ਕਿ ਕਿਸੇ ਨੂੰ ਕਦੇ ਇਹ ਗੱਲ ਨਾ ਦੱਸੀਂ, ਨਹੀਂ ਤਾਂ ਮੇਰਾ ਘਰ ਖ਼ਰਾਬ ਹੋ ਜਾਊ। ਮੇਰੇ ਕਹਿਣ ਦੀ ਦੇਰ ਸੀ, ਉਸਨੇ ਆਪਣਾ ਹੱਥ ਮੇਰੇ ਮੂੰਹ 'ਤੇ ਰੱਖ ਦਿੱਤਾ ਤੇ ਕਹਿੰਦਾ, ਸਾਡਾ ਰਾਜ਼ ਰਾਜ਼ ਹੀ ਰਹੂਗਾ। ਮੈਂ ਵਾਪਸ ਜਾਣ ਲਈ ਮੁੜੀ, ਪਰ ਮੇਰਾ ਦਿਲ ਮੈਨੂੰ ਰੋਕ ਰਿਹਾ ਸੀ। ਮੈਂ ਵਾਪਸ ਮੁੜ ਕੇ ਉਸ ਮੁੰਡੇ ਨੂੰ ਗਲੇ ਮਿਲੀ ਤੇ ਕਿਹਾ ਕਿ ਤੇਰੀ ਘਰਵਾਲੀ ਬੜੀ ਕਿਸਮਤ ਵਾਲੀ ਹੋਊਗੀ। ਫਿਰ ਮੈਂ ਫਟਾਫਟ ਘਰ ਵਾਪਸ ਆ ਗਈ। ਘਰੇ ਹਜੇ ਵੀ ਸਾਰੇ ਨੱਚ ਹੀ ਰਹੇ ਸੀ। ਮੇਰੀ ਕੁੜੀ ਮੇਰੇ ਕੋਲ ਆ ਗਈ ਤੇ ਅਸੀਂ ਦੋਵਾਂ ਨੇ ਰੋਟੀ ਖਾਧੀ। ਮੇਰਾ ਮੁੰਡਾ ਪਤਾ ਨਹੀਂ ਕਿੱਧਰ ਘੁੰਮ ਰਿਹਾ ਸੀ, ਪਰ ਮੇਰਾ ਘਰਵਾਲਾ ਹਾਲੇ ਵੀ ਸ਼ਰਾਬ ਹੀ ਪੀ ਰਿਹਾ ਸੀ। ਮੈਨੂੰ ਤਾਂ ਨੀਂਦ ਆ ਰਹੀ ਸੀ। ਮੈਂ ਸੌਣ ਗਈ। ਸਵੇਰੇ ਮੈਨੂੰ ਮੇਰੀ ਕੁੜੀ ਜ਼ੋਰ ਨਾਲ ਹਿਲਾ ਕੇ ਜਗਾ ਰਹੀ ਸੀ। ਮੈਂ ਅੱਖਾਂ ਖੋਲ੍ਹੀਆਂ ਤੇ ਚਾਰੇ ਪਾਸੇ ਨਿਗਾਹ ਮਾਰੀ ਤਾਂ ਸਾਰੇ ਉੱਠੇ ਹੋਏ ਸੀ ਤੇ ਸਿਰਫ਼ ਮੈਂ ਹੀ ਸੁੱਤੀ ਪਈ ਸੀ। ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋਈ। ਮੈਂ ਘੜੀ 'ਤੇ ਟਾਈਮ ਦੇਖਿਆ ਤਾਂ 9 ਵੱਜ ਚੁੱਕੇ ਸੀ। ਮੇਰੀ ਕੁੜੀ ਕਹਿੰਦੀ, ਮੰਮੀ, ਪਾਪਾ ਕਹਿੰਦੇ ਸੀ ਜਲਦੀ ਤਿਆਰ ਹੋ ਜਾਓ, ਘਰ ਚੱਲੀਏ। ਮੈਂ ਜਲਦੀ ਨਾਲ ਉੱਠ ਕੇ ਮੂੰਹ ਧੋਤਾ ਤੇ ਤਿਆਰ ਹੋਈ। ਉਸ ਤੋਂ ਬਾਅਦ ਮੇਰਾ ਘਰਵਾਲਾ ਆਇਆ ਤੇ ਕਹਿੰਦਾ, ਛੇਤੀ ਕਰੋ, ਚੱਲੀਏ। ਮੈਂ ਫਟਾਫਟ ਰੋਟੀ ਖਾਧੀ ਤੇ ਅਸੀਂ ਘਰ ਨੂੰ ਤੁਰ ਪਏ। ਘਰ ਆ ਕੇ ਸੋਚਣ ਲੱਗੀ ਕਿ ਉਹ ਜੋ ਵੀ ਸੀ, ਭਾਵੇਂ ਕੁਝ ਚਿਰ ਦਾ ਮਜ਼ਾ ਹੀ ਸੀ, ਪਰ ਸਵਾਦ ਬਹੁਤ ਆਇਆ ਸੀ। ਫਿਰ ਥੋੜ੍ਹੇ ਦਿਨਾਂ ਬਾਅਦ ਮੈਂ ਫਿਰ ਆਪਣੇ ਭਰਾ ਦੇ ਮੁੰਡੇ ਦੀ ਉਹਦੀ ਵਹੁਟੀ ਨੂੰ ਮਿਲਣ ਗਈ ਤੇ ਉਹ ਮੁੰਡਾ ਫਿਰ ਉੱਥੇ ਹੀ ਆਇਆ ਹੋਇਆ ਸੀ। ਮੈਂ ਉਹਨੂੰ ਦੇਖ ਕੇ ਖੁਸ਼ ਹੋ ਗਈ ਤੇ ਉਹ ਵੀ ਮੈਨੂੰ ਦੇਖ ਕੇ ਖੁਸ਼ ਹੋ ਗਿਆ। ਮੈਂ ਇਕੱਲੀ ਹੀ ਆਈ ਹੋਈ ਸੀ। ਮੇਰਾ ਘਰ ਵਾਲਾ ਕੰਮ 'ਤੇ ਗਿਆ ਹੋਇਆ ਸੀ, ਇਸ ਕਰਕੇ ਮੈਨੂੰ ਇਕੱਲੀ ਹੀ ਆਉਣਾ ਪਿਆ। ਮੈਂ ਦੋਨਾਂ ਨੂੰ ਮਿਲ ਕੇ ਸ਼ਗਨ ਦਿੱਤਾ, ਚਾਹ ਪਾਣੀ ਪੀਤੀ ਤੇ ਰੋਟੀ ਖਾਧੀ। ਫਿਰ ਮੈਂ ਉਹਨਾਂ ਨੂੰ ਕਿਹਾ, ਹੁਣ ਮੈਂ ਚੱਲਦੀ ਹਾਂ, ਤੇ ਉਹ ਮੁੰਡਾ ਕਹਿਣ ਲੱਗਾ ਕਿ ਆਓ, ਮੈਂ ਵੀ ਤੁਹਾਨੂੰ ਰਸਤੇ ਵਿੱਚ ਛੱਡ ਦਿੰਦਾ। ਮੈਂ ਕਿਹਾ, ਮੈਂ ਚੱਲਦੀ ਜਾਊਂਗੀ। ਪਰ ਮੇਰੀ ਮੰਮੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਕੁੜੀਏ, ਉਹ ਗੱਡੀ ਵਿੱਚ ਆਇਆ ਹੈ, ਤੈਨੂੰ ਬੱਸ ਸਟੈਂਡ ਤੱਕ ਛੱਡ ਦਊਗਾ। ਮੈਂ ਉੱਪਰੋਂ-ਉੱਪਰੋਂ ਕਹਿੰਦੀ ਪਈ ਸੀ। ਦਿਲ ਤਾਂ ਮੇਰਾ ਵੀ ਉਹਦੇ ਨਾਲ ਹੀ ਜਾਣ ਨੂੰ ਕਰ ਰਿਹਾ ਸੀ। ਫਿਰ ਕੀ, ਮੈਂ ਉਹਦੀ ਗੱਡੀ ਵਿੱਚੋਂ ਬੈਠ ਕੇ ਉਹਦੇ ਨਾਲ ਤੁਰ ਪਈ। ਉਹ ਮੁੰਡਾ ਕਹਿੰਦਾ, ਅੱਜ ਤਾਂ ਸਬੱਬ ਨਾਲ ਹੀ ਸਾਡੇ ਮੇਲ ਹੋ ਗਏ। ਚਲੋ ਹੁਣ ਚੱਲਦੇ ਹਾਂ ਕਿਤੇ ਘੁੰਮਣ। ਦੁਪਹਿਰ ਦਾ 1 ਵੱਜ ਚੁੱਕਿਆ ਸੀ। ਮੈਂ ਉਸ ਨੂੰ ਕਿਹਾ ਕਿ ਮੈਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਘਰ ਜਾਣਾ, ਨਹੀਂ ਤਾਂ ਮੇਰਾ ਘਰ ਵਾਲਾ ਕੰਮ ਤੋਂ 5 ਵਜੇ ਆ ਜਾਂਦਾ, ਨਹੀਂ ਤਾਂ ਮੇਰੀ ਕਲਾਸ ਲੱਗ ਜਾਣੀ ਹੈ। ਤੇ ਉਹ ਫਿਰ ਮੈਨੂੰ ਕਿਸੇ ਹੋਟਲ ਵਿੱਚ ਲੈ ਗਿਆ। ਹੋਟਲ ਦਾ ਰੂਮ ਬੁੱਕ ਕਰਵਾਇਆ ਤੇ ਅਸੀਂ ਫਿਰ ਜੱਫੀਆਂ ਪੱਪੀਆਂ ਪਾਉਣ ਲੱਗ ਪਏ। ਫਿਰ ਮੈਂ ਪੂਰੀ ਤਰ੍ਹਾਂ ਗਰਮ ਹੋ ਗਈ ਸੀ। ਉਸ ਦਾ ਵੀ ਬੈਟ ਪੂਰੀ ਤਰ੍ਹਾਂ ਨਾਲ ਮੈਚ ਖੇਡਣ ਨੂੰ ਤਿਆਰ ਸੀ। ਉਹ ਫਿਰ ਕੀ, ਉਸਨੇ ਚੌਕੇ ਅਤੇ ਛੱਕੇ ਲਾਉਣੇ ਸ਼ੁਰੂ ਕਰ ਦਿੱਤੇ। ਪੂਰਾ ਅੱਧਾ ਘੰਟਾ ਅਸੀਂ ਪੂਰਾ ਮੈਚ ਖੇਡਿਆ। ਉਸਨੇ ਪੂਰੀ ਤਰ੍ਹਾਂ ਨਾਲ ਪਿੱਚ ਨੂੰ ਆਪਣੇ ਬੈਟ ਨਾਲ ਗਿੱਲਾ ਕਰ ਦਿੱਤਾ ਅਤੇ ਉਹ ਮੈਚ ਜਿੱਤ ਗਿਆ। ਫਿਰ ਮੈਂ ਉਸਨੂੰ ਕਿਹਾ ਕਿ ਮੈਨੂੰ ਬੱਸ ਸਟੈਂਡ ਤੱਕ ਡਰੋਪ ਕਰ ਦੇ, ਫਿਰ ਮੈਂ ਅੱਗੇ ਬੱਸ ਵਿੱਚ ਚਲੀ ਜਾਵਾਂਗੀ। ਉਹ ਕਹਿੰਦਾ, ਨਹੀਂ, ਮੈਂ ਤੁਹਾਨੂੰ ਤੁਹਾਡੇ ਘਰ ਛੱਡ ਦਿੰਦਾ। ਮੈਂ ਕਿਹਾ, ਨਹੀਂ, ਜੇ ਉਹ ਘਰ ਪਤਾ ਲੱਗ ਗਿਆ ਤਾਂ ਸਾਡਾ ਘਰ ਖਰਾਬ ਹੋ ਜਾਊ। ਮੈਂ ਕਿਹਾ, ਚੱਲ ਠੀਕ ਹੈ, ਜਿੱਦ ਤੂੰ ਕਿਵੇਂ। ਫਿਰ ਮੈਂ ਘਰ ਆ ਗਈ, ਚਾਹ ਪਾਣੀ ਪੀਤਾ ਤੇ ਲੰਮੀ ਪੈ ਗਈ। ਫਿਰ ਮੈਨੂੰ ਉਸਦੀ ਯਾਦ ਆਈ, ਜਿਵੇਂ ਫਿਰ ਕਰ ਵੀ ਸਕਦੀ ਸੀ, ਜਿਵੇਂ ਫਿਰ ਮੈਂ ਕੀ ਕਰ ਸਕਦੀ ਸੀ। ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਨੂੰ। ਦੋਸਤੋ, ਮੇਰੇ ਦੋ ਬੱਚੇ ਸੀ, ਇੱਕ ਮੁੰਡਾ ਤੇ ਇੱਕ ਕੁੜੀ ਸੀ। ਮੁੰਡਾ ਮੇਰਾ ਕਾਲਜ ਜਾਂਦਾ ਸੀ, ਕੁੜੀ 8ਵੀਂ ਕਲਾਸ ਦੇ ਵਿੱਚ ਸੀ। ਮੇਰੇ ਭਰਾ ਦੇ ਮੁੰਡੇ ਦਾ, ਯਾਨੀ ਕਿ ਮੇਰੇ ਭਤੀਜੇ ਦਾ ਵਿਆਹ ਸੀ ਅਤੇ ਮੈਂ ਆਪਣੇ ਬੱਚਿਆਂ ਦੇ ਨਾਲ ਵਿਆਹ 'ਤੇ ਜਾ ਰਹੀ ਸੀ। ਮੇਰਾ ਘਰ ਵਾਲਾ ਅਗਲੇ ਦਿਨ ਸਿੱਧਾ ਘਰ ਵਿਆਹ 'ਤੇ ਪਹੁੰਚਣ ਵਾਲਾ ਸੀ। ਅਸੀਂ ਦੁਪਹਿਰ ਤੱਕ ਮੇਰੇ ਪੇਕੇ ਪਿੰਡ ਪਹੁੰਚ ਗਏ ਸੀ। ਦਸੰਬਰ ਦਾ ਮਹੀਨਾ ਸੀ ਤੇ ਠੰਡ ਪੈ ਰਹੀ ਸੀ। ਕਈ ਦਿਨਾਂ ਤੋਂ ਸੂਰਜ ਨਹੀਂ ਨਿਕਲਿਆ ਸੀ। ਧੁੰਦ ਵੀ ਸਾਰਾ ਦਿਨ ਪੈਂਦੀ ਰਹੀ ਸੀ। ਪੇਕੇ ਘਰ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਸੀ। ਖਾਣਾ ਪੀਣਾ ਤੇ ਸ਼ਰਾਬ ਲਗਾਤਾਰ ਚੱਲ ਰਹੀ ਸੀ। ਘਰ ਦੇ ਵਿੱਚ ਪਹਿਲੇ ਮੁੰਡੇ ਦਾ ਵਿਆਹ ਹੋਣ ਕਰਕੇ ਬਹੁਤ ਖੁਸ਼ੀ ਸੀ। ਮੈਂ ਤੇ ਮੇਰੇ ਬੱਚੇ ਵੀ ਉਸ ਖੁਸ਼ੀ ਦੇ ਮਾਹੌਲ ਦੇ ਵਿੱਚ ਰੰਗ ਗਏ। ਸ਼ਾਮ ਨੂੰ ਰੋਟੀ ਪਾਣੀ ਤੋਂ ਬਾਅਦ ਜਾਗੋ ਕੱਢੀ ਗਈ। ਉਸ ਤੋਂ ਬਾਅਦ ਡੀਜੇ ਅਤੇ ਭੰਗੜਾ ਪੈਣ ਲੱਗਾ। ਪੂਰਾ ਵਿਹੜਾ ਨੱਚਣ ਵਾਲਿਆਂ ਨਾਲ ਭਰਿਆ ਹੋਇਆ ਸੀ। ਸਾਰੇ ਬੰਦੇ ਸ਼ਰਾਬ ਨਾਲ ਰੱਜੇ ਹੋਏ ਸੀ ਅਤੇ ਕਿਸੇ ਨੂੰ ਵੀ ਕੋਈ ਸੁਰਤ ਨਹੀਂ ਸੀ। ਇਸੇ ਮੌਕੇ ਦਾ ਫਾਇਦਾ ਚੁੱਕ ਕੇ ਇੱਕ ਜਵਾਨ ਜਿਹਾ ਮੁੰਡਾ ਵਾਰ-ਵਾਰ ਮੇਰੇ ਨਾਲ ਨੱਚਦੀ ਨਾਲ ਖਹਿਣ ਲੱਗਾ। ਹਨੇਰਾ ਕਾਫੀ ਹੋ ਚੁੱਕਿਆ ਸੀ ਤੇ ਮੈਂ ਜਦੋਂ ਕੈਮਰੇ ਦੀ ਰੋਸ਼ਨੀ ਮੇਰੇ ਵਾਲੇ ਪਾਸੇ ਨਹੀਂ ਸੀ ਪੈਂਦੀ ਤਾਂ ਉਹ ਮੱਲੋ-ਮੱਲੀ ਮੇਰੇ ਨਾਲ ਛੂਹ ਕੇ ਜਾਂਦਾ। ਉਹ ਇੰਨਾ ਕੁ ਜਵਾਨ ਸੀ ਕਿ ਮੇਰੇ ਮੁੰਡੇ ਦਾ ਹਾਨੀ ਹੋਵੇਗਾ, ਪਰ ਇੰਨੀ ਉਮਰ ਦੇ ਵਿੱਚ ਉਹਦਾ ਇੰਨਾ ਹੌਸਲਾ ਦੇਖ ਕੇ ਮੈਂ ਤਾਂ ਬਹੁਤ ਹੈਰਾਨ ਸੀ। ਉਸ ਨੂੰ ਤਾਂ ਜਿਵੇਂ ਡਰ ਹੀ ਨਹੀਂ ਸੀ ਕਿ ਕਿਸੇ ਨੇ ਉਸਦੀ ਛਿੱਤਰ ਪਰੇਡ ਵੀ ਹੋ ਸਕਦੀ ਹੈ। ਜਿਵੇਂ-ਜਿਵੇਂ ਰਾਤ ਬੀਤਦੀ ਰਹੀ ਸੀ, ਭੰਗੜਾ ਤੇਜ਼ ਹੁੰਦਾ ਜਾ ਰਿਹਾ ਸੀ ਤੇ ਉਸ ਬਦਤਮੀਜ਼ੀਆਂ ਦੀਆਂ ਹਰਕਤਾਂ ਵੀ ਵਧਦੀਆਂ ਹੀ ਜਾ ਰਹੀਆਂ ਸੀ। ਹੁਣ ਤਾਂ ਉਹ ਪਾਗਲ ਜਿਹਾ ਅੱਖ ਬਚਾ ਕੇ ਵੀ ਵਾਰ-ਵਾਰ ਡਬਲ ਰੋਟੀਆਂ 'ਤੇ ਹੱਥ ਫੇਰੀ ਜਾਂਦਾ ਸੀ। ਮੈਂ ਉਹਨਾਂ ਨੂੰ ਅੱਖਾਂ ਦੇ ਨਾਲ ਕਈ ਵਾਰ ਘੂਰ ਕੇ ਦੇਖਿਆ, ਪਰ ਉਹਦੇ 'ਤੇ ਮੇਰੀ ਘੂਰਨ ਦਾ ਕੋਈ ਅਸਰ ਨਾ ਹੋਇਆ। ਪਹਿਲਾਂ-ਪਹਿਲਾਂ ਤਾਂ ਮੈਨੂੰ ਬੜਾ ਹੀ ਗੁੱਸਾ ਚੜ੍ਹਿਆ। ਇੱਕ ਵਾਰ ਤਾਂ ਦਿਲ ਕੀਤਾ ਕਿ ਉਹਨੂੰ ਚੰਗਾ ਹੀ ਸਬਕ ਸਿਖਾਵਾਂ। ਪਰ ਫਿਰ ਮੈਂ ਇਹ ਖ਼ਿਆਲ ਦਿਲ ਤੋਂ ਕੱਢ ਦਿੱਤਾ। ਵਿਆਹ ਦਾ ਇੰਨਾ ਸੋਹਣਾ ਖੁਸ਼ੀਆਂ ਭਰਿਆ ਮਾਹੌਲ ਸੀ ਅਤੇ ਮੈਂ ਉਸ ਸਮੇਂ ਰੰਗ ਦੇ ਵਿੱਚ ਭੰਗ ਨਹੀਂ ਪਾਉਣਾ ਚਾਹੁੰਦੀ ਸੀ। ਪਰ ਉਹਨੇ ਮੇਰੀ ਚੁੱਪ ਨੂੰ ਸਹਿਮਤੀ ਸਮਝ ਕੇ ਗੰਦੀਆਂ ਤੋਂ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਹੌਲੀ-ਹੌਲੀ ਉਹ ਗਧੇ ਦੀਆਂ ਹਰਕਤਾਂ ਨੇ ਮੇਰੇ ਅੰਦਰ ਵੀ ਗਰਮੀ ਪੈਦਾ ਕਰ ਦਿੱਤੀ। ਖੁਸ਼ੀਆਂ ਦਾ ਮਾਹੌਲ ਸੀ ਤੇ ਸਾਰੇ ਜਾਣੇ ਬਹੁਤ ਹੀ ਖੁਸ਼ ਸੀ। ਮਸਤੀ ਦੇ ਵਿੱਚ ਸਾਰੇ ਨੱਚ ਰਹੇ ਸੀ ਤੇ ਪਤਾ ਨਹੀਂ ਕਿਉਂ ਨਾ ਚਾਹੁੰਦੇ ਹੋਏ ਵੀ ਮੈਂ ਵੀ ਮਸਤੀ ਨਾਲ ਉਸ ਮੁੰਡੇ ਦੀਆਂ ਹਰਕਤਾਂ ਦਾ ਰਸ ਮਾਣ ਰਹੀ ਸੀ ਤੇ ਸ਼ਾਇਦ ਉਸਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੈਨੂੰ ਵੀ ਹੁਣ ਸਵਾਦ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਉਹ ਵਧਦਾ ਹੀ ਜਾ ਰਿਹਾ ਸੀ। ਮੈਂ ਨੱਚਦੀ-ਨੱਚਦੀ ਬਾਹਰ ਦੇ ਵੱਲ ਨੂੰ ਹੋਈ ਤਾਂ ਉਸਨੇ ਮੈਨੂੰ ਪਿੱਛੇ ਹੱਥ ਨਾਲ ਮਾਰਿਆ। ਮੈਨੂੰ ਵੀ ਅੰਦਰੋਂ-ਅੰਦਰੀ ਹੁਲਾਰਾ ਜਿਹਾ ਆ ਗਿਆ। ਮੇਰੀਆਂ ਬੋਲਾਂ ਦੇ ਬਟਨ ਵੀ ਆਕੜ ਗਏ ਅਤੇ ਵਿਕਟ ਵੀ ਗਿੱਲੀ ਹੋਣ ਲੱਗੀ ਸੀ। ਉਹ ਮੁੰਡਾ ਤਾਂ ਮੇਰਾ ਕੰਮ ਖ਼ਰਾਬ ਕਰਨ ਲੱਗਾ ਸੀ। ਮੈਂ ਉਹਦੇ ਵੱਲ ਦੇਖਿਆ ਪਰ ਹਨੇਰਾ ਬਹੁਤ ਸੀ, ਪਰ ਫਿਰ ਵੀ ਮੈਂ ਉਸਦੇ ਚਿਹਰੇ 'ਤੇ ਹਾਸਾ ਦੇਖ ਲਿਆ ਤੇ ਇੱਕਦਮ ਮੈਨੂੰ ਸ਼ਰਮ ਜਿਹੀ ਆ ਗਈ। ਪਰ ਫਿਰ ਮੇਰੇ ਬੁੱਲ੍ਹਾਂ 'ਤੇ ਵੀ ਹਾਸਾ ਜਿਹਾ ਆ ਗਿਆ। ਉਸਨੇ ਵੀ ਜ਼ਰੂਰ ਮੇਰਾ ਹਾਸਾ ਦੇਖ ਲਿਆ ਸੀ, ਇਸੇ ਲਈ ਉਹ ਆਪਣਾ ਬੈਟ ਲੈ ਕੇ ਮੇਰੇ ਵੱਲ ਵਧਿਆ। ਮੈਂ ਆਲੇ-ਦੁਆਲੇ ਦੇਖ ਕੇ ਥੋੜ੍ਹਾ ਹੋਰ ਪਿੱਛੇ ਹੋ ਗਈ। ਮੈਂ ਹੁਣ ਨੱਚਣ ਵਾਲਿਆਂ ਤੋਂ ਪਿੱਛੇ ਸੀ ਤੇ ਮੈਨੂੰ ਕੋਈ ਉਦੋਂ ਹੀ ਦੇਖ ਸਕਦਾ ਸੀ ਜੇਕਰ ਕੋਈ ਪਿੱਛੇ ਨੂੰ ਦੇਖਦਾ। ਇਸ ਵਾਰ ਉਹ ਮੇਰੇ ਕੋਲ ਆਇਆ ਤਾਂ ਉਸਨੇ ਜ਼ੋਰ ਨਾਲ ਮੇਰੇ ਪਿੱਛੇ ਜੱਫਾ ਮਾਰਿਆ। ਮੈਂ ਉਹਦੇ ਵੱਲ ਦੇਖਿਆ ਤਾਂ ਉਹ ਬੇਸ਼ਰਮੀ ਨਾਲ ਹੱਸ ਪਿਆ ਅਤੇ ਨਾਲ ਹੀ ਮੈਨੂੰ ਅੱਖ ਮਾਰ ਦਿੱਤੀ। ਮੈਂ ਵੀ ਹੱਸ ਕੇ ਉਹਨੂੰ ਹੱਲਾਸ਼ੇਰੀ ਦਿੱਤੀ। ਇਸ ਵਾਰ ਉਹਨੇ ਹਿੰਮਤ ਦਿਖਾਈ ਤੇ ਮੇਰੀ ਵਿਕਟ ਨੂੰ ਦੇਖਦੇ ਹੀ ਕੋਸ਼ਿਸ਼ ਕਰਨ ਲੱਗਾ। ਮੇਰੀਆਂ ਅੱਖਾਂ ਮਸਤੀ ਵਿੱਚ ਬੰਦ ਹੋਣ ਲੱਗੀਆਂ। ਉਦੋਂ ਹੀ ਡੀਜੇ ਬੰਦ ਹੋ ਗਿਆ। ਮੈਂ ਆਪਣੇ ਸ਼ਾਲ ਨੂੰ ਖੋਲ੍ਹ ਕੇ ਦੁਬਾਰਾ ਬੁੱਕਲ ਮਾਰੀ ਤੇ ਉਹ ਮੁੰਡਾ ਵੀ ਉੱਥੋਂ ਪਾਰ ਨੂੰ ਖਿਸਕ ਗਿਆ। ਉਸੇ ਹੀ ਵੇਲੇ ਮੇਰਾ ਭਰਾ ਨੇ।